ਲੁਧਿਆਣਾ ਦੇ ਇੰਡਸਟਰੀਅਲ ਏਰੀਏ ਦੇ ਨੇੜੇ ਝਾੜੀਆਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। ਰਾਹਗੀਰਾਂ ਨੇ ਲਾਸ਼ ਵੇਖਦਿਆਂ ਹੀ ਪੁਲਿਸ ਨੂੰ ਸੂਚਿਤ ਕੀਤਾ ਹੈ ਤੇ ਉੱਥੇ ਹੀ ਦੱਸਿਆ ਵੀ ਜਾ ਰਿਹਾ ਹੈ ਕਿ ਮ੍ਰਿਤਕ ਦੀ ਖੋਪੜੀ ਵੀ ਬਾਹਰ ਆ ਗਈ ਸੀ। ਜੀਆਰਪੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਮੁਆਇਨਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਜੇਬ ਦੇ ਵਿੱਚੋਂ ਮੋਬਾਈਲ ਬਰਾਮਦ ਹੋਇਆ ਹੈ ਤੇ ਪਰਿਵਾਰਕ ਮੈਂਬਰਾਂ ਦੇ ਕਾਲ ਵੀ ਉਸ ਫੋਨ ਤੇ ਆ ਰਹੇ ਸਨ। ਮ੍ਰਿਤਕ ਦੀ ਪਛਾਣ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਕੀਤੀ ਗਈ ਹੈ, ਜਿਸ ਦਾ ਨਾਮ ਰਾਜੂ ਦੱਸਿਆ ਜਾ ਰਿਹਾ। ਸਿਰ ਤੇ ਮੋਢੇ ਤੇ ਕਾਫੀ ਸੱਟ ਲੱਗੀ ਹੋਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਹ ਜਿਹੜਾ ਸ਼ਖਸ ਹੈ, ਇਸ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸਿਰ ਤੇ ਮੋਢਿਆਂ ਤੇ ਸੱਟ ਲੱਗਦੀ ਹੈ ਤੇ ਲੱਗ ਰਿਹਾ ਕਿ ਇਸੇ ਕਾਰਨ ਹੀ ਇਸ ਦੀ ਮੌਤ ਹੋ ਗਈ ਹੈ। ਹਾਲਾਂਕਿ ਮੌਤ ਦੇ ਅਸਲ ਕਾਰਨ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਗੇ। ਰਾਜੂ ਕਿਹਨਾਂ ਹਾਲਾਤਾਂ ਦੇ ਵਿੱਚ ਘਰੋਂ ਲੁਧਿਆਣਾ ਦੇ ਲਈ ਰਵਾਨਾ ਹੋਇਆ ਸੀ, ਇਸ ਬਾਰੇ ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਦੱਸਿਆ ਜਾ ਰਿਹਾ ਹੈ ਕਿ ਰਾਜੂ ਦਾ ਪਰਿਵਾਰ ਕੱਲ੍ਹ ਤੱਕ ਲੁਧਿਆਣਾ ਪਹੁੰਚ ਜਾਵੇਗਾ ਤੇ ਇਸੇ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਵੀ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ।
ਮਿਲੀ ਹੈ, ਇਹਦੇ ਵਿੱਚ ਕੋਈ ਇਹਨਾਂ ਦਾ ਆਧਾਰ ਕਾਰਡ ਪ੍ਰੂਫ ਵਗੈਰਾ ਮਿਲੇ?
ਇਹਦਾ ਮੋਬਾਈਲ ਮਿਲਿਆ ਤੇ ਮੋਬਾਈਲ ਤੇ ਸੰਪਰਕ ਹੋ ਗਿਆ ਤੇ ਘਰ ਦੇ ਮੁਜ਼ੱਫਰਪੁਰ ਤੋਂ ਯੂਪੀ ਤੋਂ ਚੱਲਣ ਵਾਲੇ ਆ। ਪ- ਅੱਧੇ ਪੌਣੇ ਘੰਟੇ ਤੱਕ। ਮਾਂ ਬਾਪ ਦੇ ਮਰੇ ਹੋਏ ਆ, ਸ਼ਾਦੀ ਹੋਈ ਆ, ਕੱਲਾ ਕੱਲਾ ਮੁੰਡਾ, ਉਹਨੂੰ ਤਲਾਹ ਦੇਤੀ, ਉਹ ਆ ਰਹੇ ਆ ਅੱਜ ਜਾਂ ਕੱਲ੍ਹ ਨੂੰ ਆ ਜਾਣਗੇ।
ਤੇ ਸਰ ਸਰ, ਮ੍ਰਿਤਕ ਦਾ ਨਾਂ ਕੀ ਹੈ?
ਰਾਜੂ ਆ ਜੀ।
ਤੇ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਮੁਜ਼ੱਫਰਪੁਰ ਯੂਪੀ ਦਾ ਕਹਿ ਰਹੇ ਆ।
ਯੂਪੀ ਦਾ।
ਹੂੰ।
ਇਹਦੇ ਪਰਿਵਾਰ ਨੂੰ ਇਤਲਾਹ ਹੋ ਗਈ, ਪਰਿਵਾਰ ਆ ਰਿਹਾ?
ਹਾਂ, ਪਰਿਵਾਰ ਆ ਰਿਹਾ ਉਹਦਾ। ਪ- ਇਹਦਾ ਅੱਗੇ ਪਿੱਛੇ ਕੋਈ ਨਹੀਂ, ਇਹਦੀ ਸ਼ਾਦੀ ਹੋਈ ਹੈ, ਇਹਦੀ ਘਰ ਵਾਲੀ ਆ, ਇਹਦਾ ਚਾਚੇ ਦਾ ਮੁੰਡਾ ਆ ਰਿਹਾ।
ਜੀ।
ਇਹਦਾ ਮਾਂ ਪਿਓ ਪਹਿਲਾਂ ਮਰੇ ਹੋਏ ਦੋਨੇ, ਕੱਲਾ ਕੱਲਾ ਮੁੰਡਾ।
ਠੀਕ ਹੈ। ਤੇ ਕੋਈ ਬੱਚੇ ਵਗੈਰਾ ਇਹਨਾਂ ਦੇ?
ਬੱਚੇ ਭਾਈ ਕੋਈ ਵੈਰੀਫਾਈ ਕੀਤਾ ਜੋ ਤੁਹਾਨੂੰ ਪਤਾ ਹੀ ਹੈ, ਮੋਬਾਈਲ ਕੇ ਸੁਣ ਜਾਂਦਾ ਬੰਦਾ।
ਠੀਕ ਹੈ। ਓਕੇ।
ਜਦੋਂ ਆਉਣਗੇ ਫਿਰ ਇਹਦੀ ਕਾਰਵਾਈ ਇੱਕ ਸੌ ਚੁਹੱਤਰ ਅਮਲ ਚ ਲਿਆਂਦੀ ਜਾਊਗੀ।
ਠੀਕ ਠੀਕ, thank thank you thank you sir.
ਇਹ ਹੈ ਵੀ ਅ, ਇਤਲਾਹ ਹੋ ਗਈ ਇਹਦੇ ਘਰਦਿਆਂ ਨੂੰ, ਵਾਰਸ ਮਿਲ ਗਈ।
ਠੀਕ ਠੀਕ।
ਇਹ ਅਸੀਂ ਟੀਮ ਦੱਸੂ ਜੀ।
ਜੀ ਸਰ, ਇਹਨਾਂ ਨੂੰ ਇਤਲਾਹ ਮਿਲੀ ਸੀ ਕੋਈ ਡੈਡ ਬੋਡੀ ਮਿਲੀ?
ਇਹ ਸਾਨੂੰ ਸਟੇਟਮੈਂਟ ਦੱਸਿਆ ਜੀ।
ਅੱਛਾ ਜੀ।
ਹੂੰ।
ਕੀ ਲੱਗਦਾ ਇਹਦੇ ਵਿੱਚ ਕੋਈ ਪ੍ਰੂਫ ਵਗੈਰਾ ਨਾ ਕੋਈ?
ਮੋਬਾਈਲ ਆ ਤੇ ਪੈਸੇ ਆ, ਦੇਖਦੇ ਆ ਬਾਕੀ ਕਾਰਵਾਈ। ਫੋਨ ਆ ਰਿਹਾ, ਸੁਣਦੇ ਆ, ਵੈਰੀਫਾਈ ਕਰਦੇ ਆ।
ਕੀ ਲੱਗਦਾ ਕਿਵੇਂ ਡੈਥ ਲੱਗਦੀ ਹੈ?
ਇਹਦਾ ਮੇਰਾ ਕ੍ਰਾਸ ਹੋਇਆ, ਫੇਟ ਵੱਜਣ ਨਾਲ ਹੋਇਆ।
ਇਹ ਸਰ, ਇਹ ਕਦੋਂ ਦੀ ਇਹ ਅਨੁਮਾਨ ਲਾ ਸਕਦਾ ਇਹ ਲਾਇਆ ਜਾ ਸਕਦਾ ਕਦੋਂ ਦੀ ਡੈਡ ਬੋਡੀ ਪਈ ਹੈ?
ਇਹ ਹੁਣ ਤੋਂ ਤਿੰਨ ਚਾਰ ਘੰਟੇ ਪਹਿਲਾਂ ਦੀ ਆ, ਐਸਟੀਮੇਟ ਰਾਤ ਦੀ ਆ, ਹੁਣ ਦੀ ਹੈ ਨਹੀਂ, ਆਕੜੀ ਹੋਈ ਆ।
ਤੇ ਇਹਨਾਂ ਦੇ ਕੋਈ ਘਰ ਦੇ ਪਰਿਵਾਰ ਚੋਂ ਫੋਨ ਆਇਆ ਹੁਣ?
ਫੋਨ ਆ ਰਿਹਾ, ਫੋਨ ਸੁਣ ਨਹੀਂ ਰਿਹਾ, ਉਹ ਛੋਟਾ ਕਰਕੇ। ਮੈਂ ਆਪਣੇ ਫੋਨ ਤੇ ਕਰੂੰਗਾ। ਪਹਿਲਾਂ ਡੈੱਡ ਬੋਡੀ ਦਿਖਾਈ ਚੌਵੀ ਬਹੱਤਰ ਘੰਟੇ ਵਾਸਤੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਬਣ- ਬਣੂਗੀ ਕਰੂੰਗੀ ਤੇ ਮ੍ਰਿਤਕ ਦੀ ਪਹਿਚਾਣ ਕਰਾਈ ਜਾਊਗੀ।
ਡਾਕਟਰ ਸਾਹਿਬ, ਇਹ ਕਿੱਥੇ ਕਰਕੇ ਡੈਡ ਬੋਡੀ ਪਈ ਹੈ?
ਹੈਂ?
ਇਹ ਡੈਡ ਬੋਡੀ ਕਿੱਥੇ ਕਰਕੇ ਪਈ ਹੈ?
ਤਿੰਨ ਸੌ ਇਕਹੱਤਰ ਚੌਵੀ ਛੱਬੀ ਡੀਡੀ ਵਾਲਾ ਦਰਮਿਆਨ ਲੁਧਿਆਣਾ।
ਅੱਛਾ ਜੀ।
ਹੂੰ।